ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਹੀ ਬਾਈ ਗੱਬਣਾਂ ਨੇ, ਸੂਣ ਵਾਲੀਆਂ ਨੇ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ, ਠੀਕ ਠਾਕ ਹੈ ਜੀ, ਬਹੁਤ ਵਧੀਆ ਜੀ।
ਹੋਰ ਠੀਕ ਹੋ ਜੀ? ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੰਗ ਸਿੰਘ ਸੋਹੀ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਹਿੰਮਤਪੁਰੇ ਦੇ ਬਾਈ।
ਹਾਂਜੀ, ਮਾਸੀ ਕੇ ਪੈਂਦਾ, ਰਾਮਗੜ੍ਹ ਪੈ ਰਿਹਾ, ਇਹਦੇ ਮੱਝੂ ਕੇ ਪੈ ਰਿਹਾ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਛੱਬੀ ਉਨਾਸੀ ਛੇ ਉਨਾਸੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕੋਲੇ ਬਾਈ ਛੋਟਾ ਫੋਨ ਆਗਾ, ਵੀਡੀਓ ਐਕਸਟਰਾ ਨਹੀਂ ਆਉਣੀ ਹਨਾ ਬਾਈ। ਜੇ ਕੋਈ ਵੀਰ ਕਵੇ WhatsApp ਤੇ ਬਾਈ ਵੀਡੀਓ ਭੇਜ ਦੇ, ਬਾਈ ਕਹਿੰਦਾ ਆਪਣੇ ਕੋਲੇ ਛੋਟਾ ਫੋਨ ਆ ਬਾਈ, ਭੇਜੀ ਨਹੀਂ ਜਾਣੀ। ਤੇ ਆਹੀ ਵੀਡੀਓ ਬਾਈ ਸਮਾਰ ਕੇ ਵੇਖ ਲਿਓ ਆਪਾਂ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਤੀਜਾ ਸੂਆ ਹੁੰਦੇ ਆ ਡਾਕਟਰ ਜੀ।
ਤੀਜਾ ਸੂਆ। ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੀ ਇੱਕ ਦੋ ਦਿਨ ਲੈ ਜੀ, ਦੋ ਦਿਨ ਲੈ ਜੀ।
ਇੱਕ ਦਿਨ, ਦੋ ਦਿਨ। ਠੀਕ ਆ ਬਾਈ।
ਹਾਂ,
ਕੀ ਰਿਕਾਰਡ ਆ ਦੁੱਧ ਦਾ?
ਦੁੱਧ ਜੀ ਬਹੁਤ ਰਿਕਾਰਡ ਆ ਜੀ, ਪਰ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ।
ਠੀਕ ਆ। ਥਣ ਬਹੁਤ ਚੰਗਾ ਹਨਾ, ਕੱਲਾ ਕੱਲਾ ਥਣ ਬਈ, ਆਰਡਰ ਦੀ ਕੁਆਲਿਟੀ ਚੰਗੀ ਆ, ਢਿੱਲਾਂ ਢੁੱਲਾਂ ਦੱਸਦੀਆਂ।
ਹਾਂਜੀ,
ਆਰਡਰ ਕਰਮ ਵਾਲੀ ਹੋਰ ਵੀ ਸੋਹਣਾ ਤਿਆਰ ਕਰੂਆ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ। ਥਣ ਦਾ ਸਾਈਜ਼ ਨੇੜ ਤੋਂ ਚੈੱਕ ਕਰਵਾਉਂਦੇ। ਥਣ ਦਾ ਸਾਈਜ਼ ਵੀ ਬਈ ਚੰਗਾ ਗਾ, ਵਿੱਥੀ ਤੇ ਥਾਣਾ, ਨਾੜਾਂ ਨੂੜਾਂ ਚੰਗੀਆਂ, ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਜਰਸੀ ਆ, ਯਾਦ ਬਰੀਡ ਚੰਗੀ ਆ।
ਪੰਜਾਬ ਵਾਲੀ ਹੈ ਜੀ ਇਹ।
ਠੀਕ ਆ, ਗਰਮੀ ਬਿਲਕੁਲ ਨਹੀਂ ਮੰਨਦੀ। ਹੈਂਡ ਫੂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਲੇਵੇ ਤੋਂ ਜਿਹੜੀ ਜੱਜਮੈਂਟ ਲਾ ਲਿਓ, ਦੁੱਧ ਵਾਕਈ ਚੰਗਾ ਪਾ ਦੂ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੇਸ ਆ ਜਿਹੜਾ ਕਰਮ ਵਾਲੀ ਦਾ ਉਹ ਵੀ ਚੰਗਾ ਗਾ, ਰੰਗ ਰੂਪ ਵੀ ਠੀਕ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਆ ਡਾਕਟਰ ਮੰਗਣ ਕੋਈ ਮੰਗੀ ਆ ਬਾਹਠ ਹਜ਼ਾਰ ਮੁੱਲ ਆ ਜੀ।
ਠੀਕ ਆ, ਮੁੱਲ ਬਾਈ ਕਹਿੰਦਾ ਬਾਹਠ ਹਜ਼ਾਰ ਰੁਪਈਆ, ਮੰਗਣ ਨੂੰ ਚਾਹੇ ਬਾਈ ਸੱਤਰ ਮੰਗ ਲਾ ਹਨਾ, ਪੈਂਹਠ ਮੰਗ ਲਾ, ਬਾਹਠ ਹਜ਼ਾਰ ਰੁਪਈਆ ਮੁੱਲ ਰੱਖਿਆ।
ਹਾਂਜੀ ਹਾਂਜੀ
ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ,
ਮੋੜ ਲਿਆ ਬਾਈ। ਚੰਗੀ ਆ, ਚਮਕ ਚਮਕ ਚੰਗਾ, ਰੰਗ ਰੂਪ ਚੰਗਾ, ਫੇਸ ਚੰਗਾ, ਟੋਆਟਾ ਚੰਗਾ ਪੈਂਦਾ, ਛੋਟਾ ਛੋਟਾ ਕੰਨ ਆ ਬਾਈ।
ਪੰਜਾਬ ਵਾਲੇ ਡਾਕਟਰ ਜੀ, ਐ ਨਹੀਂ ਉਹ ਦੂਜੀ ਨਹੀਂ, ਜਲਸੀਆਂ ਚ ਨਹੀਂ, ਹਿਮਾਚਲ ਵਾਲੀ ਨਹੀਂ, ਪੰਜਾਬ ਵਾਲੀਆਂ।
ਹੂੰ ਠੀਕ ਆ, ਛੋਟਾ ਕੰਨ ਲੱਗਿਆ ਬਈ। ਜਾਤ ਬਰੀਡ ਤੁਹਾਡੇ ਸਾਹਮਣੇ, ਫੁੱਲ ਬਰੀਡ ਆ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਹੁੰਦੀ ਆ ਜੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹ ਲੈ ਜੂਗੀ ਅੱਠ ਦਸ ਦਿਨ ਲੈ ਜਾਣਗੇ।
ਕੱਚੀ ਆ ਨਾ ਜੀ?
ਹਾਂਜੀ, ਕੱਚੀ ਆ।
ਠੀਕ ਆ। ਕੀ ਰਿਕਾਰਡ ਆ ਦੁੱਧ ਦਾ?
ਦੁੱਧ ਪਿਛਲੇ ਸੂਆ ਦਿੱਤਾ ਹੀ ਬਾਰਾਂ ਤੇਰਾਂ ਲੀਟਰ ਦੁੱਧ ਦਿੱਤਾ ਇਹਨਾਂ ਨੇ।
ਕੱਚੀ ਕੱਚੀ ਆ ਬਈ, ਆ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਦੁੱਧ ਦਾ ਰਿਕਾਰਡ ਬਾਈ ਨੇ ਚੰਗਾ ਦੱਸਿਆ। ਹਾਈਟ ਚੰਗੀ ਆ, ਪ੍ਰਿੰਟ ਪ੍ਰੁੰਟ ਚੰਗਾ, ਚਮਕ ਚੰਗੀ ਆ, ਸਮੀ ਪਲੀ ਆ, ਫੇਸ ਆ ਜਿਹੜਾ ਕਮਾਲ ਆ, ਬੋਦੀ ਬਾਦੀ ਚੰਗੀ ਆ। ਬਾਕੀ ਤੋਰਾ ਵਗੈਰਾ ਚੈੱਕ ਕਰਵਾਉਂਦੇ ਆ, ਤੋਰਾ ਤਾਰਾ ਵੀ ਚੰਗਾ। ਥਣ ਬੜਾ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਕੱਚੀ ਜ਼ਰੂਰ ਆ, ਬਲ ਢਿੱਲਾਂ ਤੋਂ ਅੰਦਾਜ਼ਾ ਲਾ ਲਿਓ। ਆਰਡਰ ਕਰਮ ਵਾਲੀ ਸੋਹਣਾ ਤਿਆਰ ਕਰੂਗੀ। ਮੁੱਲ ਬਾਈ ਇਹਦਾ
ਇਹ ਮੁੱਲ ਬਵੰਜਾ ਹਜ਼ਾਰ ਆ ਜੀ, ਮਾਨ ਤਾਨ ਕਰਾਂਗੇ ਜੀ।
ਮਾਨਤਾਨ ਹੋ ਜੂ? ਬਵੰਜਾ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਕਾਫੀ ਕਲਰ ਆ ਹਨਾ, ਹੂੰ ਕਾਫੀ ਕਲਰ ਜਰਸੀ ਆ ਬਾਈ।
ਹਾਂ ਜੀ।
ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਲੇਵਾ ਲੂਵਾ ਬਾਕੀ ਲੈ ਠੰਡੀ ਸੀਲ ਬਹੁਤ ਆ ਹਨਾ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ ਜੀ, ਬਹੁਤ ਆ ਜੀ। ਲਓ ਸਰਵਿਸ ਦਾ ਇਹ ਜੀ ਹੈ ਵੀ ਜਿਵੇਂ ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਇਹ ਜੀ ਨਹੀਂ, ਜਿਵੇਂ ਮਰਜ਼ੀ ਹੈ।
ਸਹੀ ਗੱਲ ਆ। ਅੱਗੇ ਅੰਕਲ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ?
ਹਾਂ, ਇਹ ਪਲੂਣ ਬੱਸੀ ਆ ਜੀ।
ਪਲੂਣ।
ਹਾਂ ਜੀ, ਇਹ ਵੀ ਲੈ ਜੂ, ਦਸ ਕੁ ਦਿਨ ਤਾਂ ਲੈ ਜੂ।
ਕਿੰਨੇ ਦਿਨ ਲੈਂਦੀ ਆ? ਠੀਕ ਆ, ਕੱਚੀ ਜ਼ਰੂਰ ਆ, ਪਹਿਲਾ ਸੂਆ ਪਲੂਣ ਤੇ ਕੱਦ ਬੈੱਡ ਚੰਗਾ, ਠੰਡੀ ਸੀਲ ਬਾਈ ਕਹਿੰਦਾ ਪੂਰੀ ਆ।
ਹਾਂ ਹਾਂ ਜੀ, ਠੰਡੀ ਸੀਲ ਬਹੁਤ ਹੈ ਇਹ ਵੀ। ਹਾਂ, ਬਹੁਤ ਆ, ਇਹ ਜੀ ਨਹੀਂ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂਗਾ।
ਹਾਂ ਜੀ,
ਹੂੰ ਤੋਰ ਦੇ ਮਾੜੀ ਜੀ ਕੋਈ।
ਅਰੇ
ਫੇਸ ਕਮਾਲ ਆ, ਯਾਦ ਬਰੀਡ ਫੁੱਲ ਚੰਗੀ ਆ, ਮੱਝਾਂ ਵਰਗਾ ਦੁੱਧ ਪਾਊ, ਫੈਂਟ ਫੁੱਲ ਆਊ। ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ। ਆਰਡਰ ਬਹੁਤ ਚੰਗਾ, ਥਣ ਥੁਣ ਚੰਗਾ, ਭਾਈ ਦੀ ਨਾਠ ਦੀ ਅੰਦਰੋਂ ਰਾਜੀ ਆ, ਫੁੱਲ ਚੰਗੀ ਆ, ਸੁਨੱਖੀ ਆ, ਚਮਕ ਚਮਕ ਬਹੁਤ ਚੰਗੀ ਆ। ਜਿਵੇਂ ਬਾਈ ਪਹਿਲਾ ਸੂਆ ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ ਤਿਆਰ ਕਰਦੀ ਆਉਂਦੀ ਹੈ। ਕੱਚੀ ਜ਼ਰੂਰ ਦੱਸਿਆ ਬਾਈ ਨੇ ਹਜੇ, ਤੇ ਦਿਨ ਲੈਂਦੀ ਆ। ਆਰਡਰ ਬਹੁਤ ਸੋਹਣਾ ਤਿਆਰ ਕਰੋ। ਲੈ ਚੱਲ ਅੰਕਲ, ਮੁੱਲ ਕੀ ਆ ਇਹਦਾ?
ਇਹ ਮੁੱਲ ਅੜਤਾਲੀ ਹਜ਼ਾਰ ਆ ਜੀ।
ਅੜਤਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ।
ਹਾਂ, ਮਾਨਤਾ ਹੋਈ ਜੀ।
ਅੜਤਾਲੀ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਆਰਡਰ ਦੇਖੋ, ਆਰਡਰ ਬੜਾ ਸ਼ਾਨਦਾਰ ਤਿਆਰ ਕਰਦੀ ਆਉਂਦੀ ਹੈ। ਢਿੱਲਾਂ ਢੁੱਲਾਂ ਬਹੁਤ ਪਈਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਵਿੱਥੀ ਤੇ ਪੂਰੇ ਗੈਪ ਤੇ, ਠੰਡੀ ਠੁੰਡੀ ਲੈ ਪੂਰੀ ਆ ਬਾਈ।
ਹਾਂ ਜੀ, ਜਿਵੇਂ ਮਰਜ਼ੀ ਦੇਖੋ, ਢਿੱਲਾਂ ਬਹੁਤ। ਹਾਂ ਜੀ,
ਹੂੰ ਬਾਕੀ ਦੁੱਧ ਚੰਗਾ ਪਾਊਗੀ, ਫੈਂਟ ਫੂੰਡ ਫੁੱਲ ਆਉਣੀ ਆ, ਗਰਮੀ ਬਿਲਕੁਲ ਨਹੀਂ ਮੰਨਣੀ, ਚਮਕ ਚਮਕ ਬੈੜ ਤੇ ਫੁੱਲ ਆ।
ਲਓ। ਹਾਂ ਜੀ।
ਨਗ ਬਾਈ ਕੋਲੇ ਤਿੰਨ ਸੀ, ਤਿੰਨ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।